ਗਲ ਸੁਣੋ ਯਾਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸਾਹਿਬਾਨ ਸਾਹਿਬ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਸੱਚੇ ਨਾਮ ਸਾਂਝ ਸੇਵਾ ਸਿਕਿਉਰਿਟੀ ਟਾਂਡੀ ਬੀਹੋਵਾਲ ਦੀ ਸੇਵਾ ਦੇਖੋ ਜੀ। ਆਹ ਸਰਦਾਰ ਸਾਡੇ ਪੱਪੂ ਜੀ ਡਰਾਈਵਰ USA ਤੋਂ, ਇਹ ਸਾਡੇ ਮਾਮਾ ਜੀ ਗੇਜਾ ਸਿੰਘ ਕੈਨੇਡਾ ਤੋਂ।
ਕੈਨੇਡਾ ਵਾਲੇ।
ਤੇ ਆਹ ਸਾਡੇ ਬਿੱਲਾ ਜੀ ਜ਼ਿਮੀਂਦਾਰ ਕਿਸਾਨ ਭਰਾ। ਆਹ ਵੇਖੋ ਜੀ, ਇਹ ਨਾ ਬੂਟਿਆਂ ਨੂੰ ਅਸੀਂ ਰੰਗ ਕਲੀ ਥੱਲੇ ਮਾਰੀ ਜਾਂਦੇ ਆਂ ਚੂਨਾ। ਤੇ ਸਾਡੇ ਇੰਸਪੈਕਟਰ ਸਾਹਿਬ ਵੀ ਸਵੇਰੇ ਦਰਸ਼ਨ ਦੇਣ ਇੱਥੇ ਜ਼ਰੂਰ। ਤੇ ਆਹ ਦੇਖੋ ਜੀ, ਇਹ ਇੰਸਪੈਕਟਰ ਸਾਹਿਬ ਜੀ, ਆਹ ਮਾਮਾ ਗੇਜਾ ਸਿੰਘ ਦੇ ਮੋਰਚਾ ਗੱਡਿਆ ਪਿਆ ਵਾ ਤੇ ਆਪਾਂ ਪਿੱਛੇ ਰਹਿ ਗਏ ਆਂ। ਆਹ ਦੇਖੋ ਜੀ, ਕਿੱਡੀ ਸੋਹਣੀ ਕਲੀ ਚੂਨਾ ਲੱਗ ਰਿਹਾ ਬੂਟਿਆਂ ਨੂੰ। ਤੇ ਸਾਧ ਸੰਗਤ ਨੂੰ ਬੇਨਤੀ ਹੈ ਤੇ ਥੋੜ੍ਹਾ ਥੋੜ੍ਹਾ ਸਹਿਯੋਗ ਜ਼ਰੂਰ ਨਾਲ ਮਾੜਾ ਮੋਟਾ ਦਿਆ ਕਰੋ, ਕੁਛ ਸੇਵਾ ਦੇ ਦਿਆ ਕਰੋ ਮਾੜੀ ਮੋਟੀ ਕੋਈ ਕਲੀ ਚੂਨੇ ਦੀ, ਤੇ ਨਾਲ ਥੋੜ੍ਹੀ ਬਹੁਤ ਸੇਵਾ ਕਰਾਇਆ ਕਰੋ। ਤੇ ਇਹ ਮੇਰੇ ਵੀਰ ਭਰਾ ਨੂੰ ਸਭ ਬੇਨਤੀ ਆ। ਆਹ ਦੇਖੋ ਚੂਨਾ, ਪੱਪੂ ਨੂੰ ਮਸੀਂ ਸੇਵਾ ਦੇ ਕਾਬੂ ਕੀਤਾ ਅਸੀਂ। ਇਹ ਸੇਵਾਦਾਰ ਘੱਟ ਸੀਗਾ ਤੇ ਸੇਵਾਦਾਰ ਘੱਟ ਸੀਗਾ ਤਾਂ ਆਸੇ ਪਾਸੇ ਜ਼ਿਆਦਾ ਸੀਗਾ। ਅਸੀਂ ਕਿਹਾ ਨਹੀਂ ਵੀ ਸੇਵਾ ਦੇ ਵਿੱਚ ਹਾਜ਼ਰ ਹੋ ਤੂੰ ਕਿਸੇ ਤਰੀਕੇ ਦੇ ਨਾਲ। ਤੇ ਇਹਨੂੰ ਹੁਣ ਅਸੀਂ ਇੱਧਰ ਦਾ ਪ੍ਰਧਾਨ ਵੀ ਬਣਾ ਦੇਣਾ ਇਲਾਕੇ ਦਾ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਾਡਾ ਜੰਟੀ ਭਲਾਣੀਏ ਸਿੰਘ ਜੀ ਵੀ ਨਹੀਂ ਆ ਰਹੇ, ਪਤਾ ਨਹੀਂ ਕੀ, ਇਹ ਵੀ ਹੁਣ ਫਸੇ ਪਏ ਆ, ਇਹ ਵੀ ਥੋੜ੍ਹਾ ਜਿਹਾ ਆ ਕੇ ਸਹਿਯੋਗ ਦੇਣ। ਆਹ ਦੇਖੋ ਜੀ, ਮੋਟਰਸਾਈਕਲ, ਸਕੂਟਰ, ਗੱਡੀਆਂ ਲੰਘਦੀਆਂ ਪਈਆਂ। ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲਦਾ ਪਿਆ ਇੱਥੇ। ਤੇ ਆਓ ਸਾਰੇ ਜਣੇ ਸਹਿਯੋਗ ਥੋੜ੍ਹਾ ਬਹੁਤਾ ਦਿਆ ਕਰੋ ਮੇਰੇ ਭਰਾ ਜੀ। ਬੀਹੋਵਾਲ, ਟਾਂਡੀ, ਜਿਹੜਾ ਵੀ ਕੋਈ ਲੰਘਦਾ, ਕਲੀ ਚੂਨਾ ਜੋ ਵੀ ਸਹਿਯੋਗ ਥੋੜ੍ਹਾ ਬਹੁਤਾ ਜ਼ਰੂਰ ਦਿਆ ਕਰੋ। ਆਹ ਦੇਖੋ ਸਾਡੇ ਮਾਮਾ ਜੀ ਨੇ, ਸਰਦਾਰ ਗੇਜਾ ਸਿੰਘ ਜੀ, ਸੈਕਟਰੀ ਸਾਹਿਬ ਦੇ ਵੱਡੇ ਬ੍ਰਦਰ ਜੀ। ਆਹ ਦੇਖੋ ਕਿੱਡਾ ਸੋਹਣਾ ਕਲੀ ਚੂਨੇ ਦਾ ਕੰਮ ਚੱਲਦਾ ਪਿਆ।